ਅੱਜ ਆਪਾਂ ਕਰ ਰਹੇ ਤੇ ਗੁਰਦੁਆਰੇ ਦੀ ਸੇਵਾ ਜੀ। ਉੱਧਰ ਮੁੰਡਾ ਵੱਢ ਰਿਹਾ ਘਾਹ, ਆਹ ਘਾਹ ਵੀ ਵੱਢਣਾ, ਉਹ ਪਰਾਂ ਵਾਲਾ ਵੀ ਵੱਢਣਾ। ਇੱਧਰਲੇ ਬੂਟੇ ਵੱਢਤੇ ਦੇ ਗਏ, ਇੱਧਰਲੇ ਰਹਿ ਗਏ। ਗੁਰਦੁਆਰਾ। ਆਹ ਮੁੰਡਾ ਘਾਹ ਵੱਢ ਰਿਹਾ। ਲੈ ਮੈਂ ਵੱਢਾਂ। ਵੱਢ ਦੇ, ਵੱਢ ਦੇ। ਬਾਅਦ ਚੋਂ ਇਹ ਤੇ ਰੜਕਾ ਲਾਉਣਾ ਪਊਗਾ, ਫਿਰ ਇਹ ਇਕੱਠਾ ਹੋਊਗਾ। ਤਾਰ ਨਾ ਵੱਢ ਦੀਂ, ਦੇਖ ਕੇ ਚਲਾ। ਲੈ ਮੈਂ ਚਲਾਵਾਂ, ਤੂੰ ਬੂਟੇ ਸ਼ੇਪ 'ਚ ਕਰ ਲਾ। ਮੈਂ ਚਲਾ ਦਿੰਦਾ। ਹੁਣ ਆਪਾਂ ਫੜ ਲਈ ਮਸ਼ੀਨ, ਉਹ ਮੁੰਡਾ ਬੂਟੇ ਵੱਢੂਗਾ। ਲੈ ਬੂਟੇ ਵੱਢ ਲਾ, ਵੱਢ ਲਾ ਬੂਟੇ। ਇਹ ਮਸ਼ੀਨ ਲੋਡ ਲੈਂਦੀ ਹੈ, ਮੋਟਰ ਛੋਟੀ ਰਖਾਈ ਵੀ ਇਹਨਾਂ ਨੇ। ਆਹ ਦੇਖੋ, ਬੰਦ ਹੋ ਜਾਂਦੀ ਆ, ਤਾਂ ਕਰਕੇ ਹੌਲੀ ਹੌਲੀ ਚਲਾਉਣੀ ਪੈਂਦੀ ਆ ਇਹ। ਇਹ ਵੱਢਦੇ ਆ, ਫਿਰ ਤੁਹਾਨੂੰ ਦਿਖਾਉਣੇ ਆ ਕਿਵੇਂ ਲੱਗੇ। ਆ ਇੱਧਰ ਆਪਾਂ ਘਾਹ ਵੱਢਦੇ ਆਂ, ਮੁੰਡਾ ਉੱਧਰ ਬੂਟੇ ਸ਼ੇਪ 'ਚ ਕਰਨ ਲੱਗ ਗਿਆ। ਆ ਗੁਰਦੁਆਰਾ। ਆ ਤੁਹਾਨੂੰ ਦਿਖਾਉਣੇ ਆ ਵੱਢ ਕੇ। ਆ ਦੇਖ ਲਓ ਕਿੱਡਾ ਕਿੱਡਾ ਘਾਹ ਹੋਇਆ ਵਾ। ਆ ਘਾਹ ਵੱਢ ਕੇ ਹੋ ਗਿਆ ਜੀ ਆਪਣਾ ਇਕੱਠਾ, ਇਹ ਬਾਅਦ ਚੋਂ ਕਰ ਦਨੇ ਆਪਾਂ। ਪਹਿਲਾਂ ਉੱਧਰ ਬੂਟੇ ਵੱਢਣੇ ਨੇ ਆਲੇ ਦੁਆਲੇ। ਆ ਦੇਖ ਲਓ, ਇੱਧਰਲੇ ਛੋਟੇ ਕਰਤੇ, ਆ ਇੱਧਰਲੇ ਰਹਿ ਗਏ।
ਮੇਰੀ ਗੱਲ ਸੁਣਿਓ ਪਹਿਲਾਂ।
ਹਾਂ।
ਆ ਇੱਕ ਸਾਈਡ ਵੱਧ ਚੱਲਿਆ ਗਿਆ ਜੀ।
ਆ ਦੇਖ ਲਓ ਜੀ, ਹੁਣ ਤੁਹਾਨੂੰ ਇੱਕ ਬੰਦੇ ਦੀ ਕਰਾਮਾਤ ਦਿਖਾਈਏ।
ਕਰਾਮਾਤ ਕੀ? ਇਹਨੂੰ ਬੰਦ ਕਰ ਪਹਿਲਾਂ।
ਆ ਵੱਧ ਛਿੱਲਤਾ, ਇੱਧਰਲਾ ਟੇਢਾ ਜਿਹਾ ਕਰਤਾ। ਚਾ ਵੱਢ, ਕੋਈ ਨਾ, ਕੁਛ ਨਹੀਂ ਹੁੰਦਾ, ਆਪੇ ਆਜੂ ਹੌਲੀ ਹੌਲੀ। ਲੈ ਮੈਂ ਵੱਢਾਂ, ਮੈਂ ਵੱਢਾਂ, ਲਿਆ।
ਲੈ ਵੱਢ ਲੈ।
ਆ ਫੜ। ਇੱਕ ਨਹੀਂ ਚੱਲਣਾ। ਇਹ ਗੋਲੇ ਕਰਨਾ?
ਚੌਰਸ ਕਰ ਦੇ।
ਚੌਰਸ ਕਿਵੇਂ ਗੋਲ ਹੋਊਗਾ ਇਹ?
ਪਹਿਲਾਂ ਉੱਤੋਂ ਵੱਢ ਦੇ, ਫਿਰ ਚੌਰਸ ਹੋ ਜੂ ਆਪੇ ਚੱਜ ਨਾਲ। ਜਿੰਨਾ ਉਹ ਥੱਲੇ ਤੱਕ ਲਾਇਆ ਹੋਇਆ।
ਕਿਹੜਾ? ਇੰਨਾ?
ਹਾਂਜੀ।
ਬਾਅਦ ਅੱਗੇ ਆ ਫਿਰ।
ਸਾਈਡਾਂ ਤੋਂ ਬਾਅਦ ਚ ਕਰ ਲਈ। ਇਹਦੀ ਬ੍ਰਾਈਟਨੈਸ ਤਾਂ ਇੰਨੀ ਹੈ ਨਹੀਂ ਓਏ।
ਕੋਈ ਨਾ ਬਸ। ਉਹ ਚੱਕੂ ਕੌਣ ਉਹਨੂੰ ਘਾਹ ਨੂੰ?
ਆਪੇ ਚੱਕ ਦੇਣਾ।
ਕੌਣ?
ਸੇਵਾਦਾਰ।
ਮੀਂਹ ਆਉਣ ਵਾਲਾ, ਛੇਤੀ ਕਰ।
ਕੋਈ ਨਾ, ਮੀਂਹ ਚ ਵੱਢ ਲਾਂਗੇ। ਹੋਰ ਕਰ
ਜੜ੍ਹਾਂ ਜਿਹੀਆਂ ਵੱਢਣੀਆਂ ਨੇ। ਉਹ ਦੇਖਿਓ, ਸਾਰੇ ਇੱਕ ਬਰਾਬਰ ਨੇ ਇਹ।
ਕਿਹੜੇ?
ਉਧਰਲੇ।
ਖੜ ਜਾ, ਹਲੇ ਕਿਹੜਾ ਵੱਢਿਆ ਗਿਆ ਪੂਰਾ ਇਹ, ਇਹਦੇ ਬਰਾਬਰ ਕਰਨਾ।
ਇਹਨੂੰ ਉੱਤੋਂ ਨੀਵਾਂ ਕਰ ਲਾ, ਸਾਈਡਾਂ ਤੋਂ ਤਾਂ ਬਾਅਦ ਚੋਂ ਹੋ ਜਾਊਗਾ।
ਆ ਵੱਢਤਾ ਜੀ ਆਪਾਂ ਹੁਣ। ਬਸ ਸਾਈਡਾਂ ਤੋਂ ਵੱਢਦੇ ਬਹੁਤ ਆ ਤਾਂ। ਮੁੰਡਾ ਕਹਿੰਦਾ ਤਿਆਹ ਲੱਗੀ ਆ, ਕਹਿੰਦਾ ਪਾਣੀ ਪੀ ਕੇ ਆਉਣਾ। ਮੈਂ ਕਿਹਾ ਆ ਜਾ। ਕਹਿੰਦਾ ਹੁਣ ਤਾਂ ਕਹਿੰਦਾ ਵੱਢ ਕੇ ਹੀ ਜਾਊਂ ਇਹਨੂੰ ਸਾਰੇ ਨੂੰ ਮੈਂ। ਆ ਬੂਟੇ ਲੱਗੇ ਵੀ ਨਹੀਂ। ਤੇ ਵਿਚਾਲਾ ਜਿਹਾ ਕਰਿਆ ਹੋਇਆ ਇਹ ਓਏ। ਹਾਂ, ਅੱਛਾ, ਆ ਬੂਟਾ ਜਿਹਾ ਕਿਵੇਂ ਸੁੱਕ ਗਿਆ ਆਹ? ਆ ਦੇਖ ਲਓ ਜੀ, ਬੂਟਾ ਸੁੱਕ ਗਿਆ ਜਮਾਂ ਹੀ। ਹੈਂ? ਨਿਸ਼ਾਨ ਸਾਹਿਬ ਆ ਗਈ। ਤੈਂ ਗਰਾਊਂਡ ਚੱਲੀ ਹੁਣ। ਇੱਧਰਲਾ ਘਾਹ ਕੱਲ੍ਹ ਵੱਢੇ ਸੀ ਹਲੇ ਇਹਦੇ ਵਿੱਚ।